ਨੀ ਭੈਣਾ, ਤੈਨੂੰ ਪਤਾ ਮੈਂ ਖਰਾ ਭਾਂਡਾ ਤੇ ਕਿਸੇ ਨੂੰ ਗੱਲ ਲੱਗਦੀ ਏ ਬੁਰੀ ਤੇ ਲੱਗ ਜਾਵੇ, ਮੈਂ ਗੱਲ ਕਰਨੀ ਹੁੰਦੀ ਮੂੰਹ ਦੇ ਉੱਤੇ। ਮੈਨੂੰ ਇਹਨੇ ਬੁਲਾਇਆ ਸੀ ਆਪਣੇ ਘਰ ਫੰਕਸ਼ਨ ਦੇ ਉੱਤੇ ਤੇ ਮੈਨੂੰ ਆਖਿਆ ਮੇਰੀ ਸੱਸ ਤੇ ਨਨਾਣਾ ਨੇ ਇੰਨਾ ਸਾਹਮਣੇ ਫਲਾਣੀ ਗੱਲ ਨਹੀਂ ਕਰਨੀ ਤੇ ਢਮਕਾਣੀ ਗੱਲ ਨਹੀਂ ਕਰਨੀ ਤੇ ਆਹ ਨਹੀਂ ਕਰਨਾ ਤੇ ਉਹ ਨਹੀਂ ਕਰਨਾ। ਤੇ ਮੈਂ ਕਿਹਾ ਜਦੋਂ ਕੱਖ ਨਹੀਂ ਸੀ ਕਰਨਾ ਤੇ ਫਿਰ ਮੈਨੂੰ ਆਪਣੇ ਘਰ ਹੀ ਬੈਠੀ ਰਹਿੰਦੀ, ਮੈਨੂੰ ਆਪਣੇ ਫੰਕਸ਼ਨ ਦੀ ਵੀਡੀਓ ਬਣਾ ਕੇ ਤੇ ਵਟਸਐਪ ਕਰ ਦਿੰਦੀ ਤੂੰ। ਮੈਂ ਕਿਹਾ ਝੁੱਗੇ 'ਚ ਦੋ ਤੇਰੀਆਂ ਨਨਾਣਾ ਨੇ ਤੇ ਤੇਰੇ ਗਲੇ ਪਏ ਖੁਸ਼ਕ ਹੁੰਦੇ ਨੇ ਤੇ ਮੂੰਹ ਦੇ ਰੰਗ ਉੱਡੇ ਨੇ। ਧੰਨ ਹੌਸਲਾ ਸ਼ੇਰਨੀ ਦਾ ਜਿਹਨੇ ਸੱਤ ਨਨਾਣਾਂ ਨੂੰ ਸੰਭਾਲਿਆ ਹੈ। ਤੇ ਕੋਲ ਇੱਕ ਜਨਾਨੀ ਬੈਠੀ ਮੇਰੀ ਹਾਂ 'ਚ ਹਾਂ ਮਿਲਾਈ ਜਾ, "ਹਾਂਜੀ ਭੈਣ ਜੀ, ਹਾਂਜੀ ਭੈਣ ਜੀ, ਹਾਂ।" ਮੈਂ ਕਿਹਾ ਭੈਣ ਜੀ, ਤੁਸੀਂ ਨਿਆਂ ਕਰਿਆ ਜੇ, ਇਹ ਤੇ ਬਣ ਗਈ ਹੈ ਕੰਪਿਊਟਰਾਈਜ਼ਡ ਰੋਬੋਟ ਭਰਜਾਈ। ਜਿੱਥੇ ਇਹਦੀਆਂ ਨਨਾਣਾਂ ਇਹਨੂੰ ਬਹਾਂਦੀਆਂ ਨੇ ਬਹਿ ਜਾਂਦੀ, ਜਿੱਥੇ ਖਿਲਾਰਦੀਆਂ ਖਲੋ ਜਾਂਦੀ। ਜਿਹਨੂੰ ਆਂਦੀਆਂ ਨੇ ਮਿਲ ਲੈ ਉਹਨੂੰ ਮਿਲ ਲੈਂਦੀ, ਜਿਹਨੂੰ ਆਂਦੀਆਂ ਨਹੀਂ ਮਿਲਣਾ ਤੇ ਨਹੀਂ ਮਿਲਦੀ। ਸਾਡਾ ਜਿੱਥੇ ਦਿਲ ਕਰਦਾ ਸੀ ਜਾਂਦੀਆਂ, ਜਿਹਨੂੰ ਦਿਲ ਕਰਦਾ ਸੀ ਮਿਲਦੀਆਂ ਵਾ ਆ ਤੇ ਹਾਂ 'ਚ ਹਾਂ ਮਿਲਾਈ ਆ। ਮੈਨੂੰ ਕੀ ਪਤਾ ਸੀ ਕਿ ਉਹ ਮੀਸਣੀ ਇਹਦੀ ਨਨਾਣ ਈ।